ਮਹਾਰਾਜ ਕਹਿੰਦੇ ਮਰਦਾਨਿਆ ਹੋ ਸਕਦਾ ਮਿਲ ਹੀ ਪਈਏ, ਮਰਦਾਨਿਆ ਹੋ ਸਕਦਾ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮਿਲ ਹੀ ਪਈਏ। ਤੇ ਮਰਦਾਨਾ ਕਹਿੰਦਾ ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈਂ ਵੀ ਮੈਂ ਉਹ ਹੀ ਹਾਂ, ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ। ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲਈਂ, ਮੈਨੂੰ ਭੁੱਲੀਂ ਨਾ। ਮਰਦਾਨਾ ਕਹਿੰਦਾ ਬਾਬਾ ਮੈਨੂੰ ਸਿਆਣ ਤੇ ਲਏਗਾ ਨਾ, ਮੈਂ ਉਹੀ ਆ। ਇਹ ਮਰਦਾਨੇ ਦਾ ਪਿਆਰ, ਇਹ ਪ੍ਰੇਮ ਹੁੰਦਾ ਬਾਬਾ ਸਿਆਣ ਲਈ। ਤੇ ਸਤਿਗੁਰ ਨੇ ਇੰਨਾ ਪਿਆਰ ਭਾਈ ਮਰਦਾਨੇ ਨੂੰ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਜਿੱਥੇ ਵੀ ਵੇਖੋਗੇ ਮਰਦਾਨੇ ਦਾ ਨਾਮ ਨਾਲ ਆਏਗਾ।
ਤੁਸੀਂ ਮੈਨੂੰ ਕੋਈ ਇਤਿਹਾਸ ਲਿਆ ਕੇ ਵਿਖਾਓ। ਆ ਆ ਵੇਖੋ ਜੀ ਇਤਿਹਾਸ 'ਚ ਲਿਖਿਆ ਹੈ। ਮੈਂ ਕਹਿੰਦਾ ਇਤਿਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਮੈਂ ਕਹਿੰਦਾ ਇਤਿਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਮੈਂ ਕਹਿੰਦਾ ਇਤਿਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਮੈਂ ਕਹਿੰਦਾ ਇਤਿਹਾਸ ਪਰੇ ਕਰ ਲੈ, ਇਹ ਬੰਦੇ ਦਾ ਲਿਖਿਆ ਹੈ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਿਖਾਓ।